ਜਿਹੜੀ ਅੱਜ ਦੀ ਇਹ ਵੀਡੀਓ ਆ, ਇਹ ਖਾਸ ਇਸ ਕਰਕੇ ਆ ਕਿਉਂਕਿ ਇਹ ਜਿਹੜੀ ਵੀਡੀਓ ਆਪਾਂ ਸ- ਮਾਨਵਤਾ ਦੀ ਸੇਵਾ ਲਈ ਬਣਾ ਰਹੇ ਆ। ਫੂਲ ਦਾ ਕਲੱਬ ਆ ਮਾਨਵ ਸਹਾਰਾ ਕਲੱਬ, ਜੋ ਕਿ ਪਿਛਲੇ ਡੇਢ ਸਾਲ ਤੋਂ ਜਿਹੜਾ ਕੰਮ ਕਰ ਰਿਹਾ ਤੇ ਇਹਨਾਂ ਦਾ ਕੰਮ ਆ ਜਿਹੜਾ ਆਪਣੇ ਇਲਾਕੇ ਦੇ ਵਿੱਚ ਆਪਾਂ ਦੇਖਿਆ ਵੀ ਬਹੁਤ ਸੋਹਣਾ ਕੰਮ ਆ। ਹੁਣ ਤੱਕ ਤਿੰਨ ਸੌ ਪਲੱਸ ਜਿਹੜੇ ਕੇਸ ਆ ਇਹ ਕਲੱਬ ਹੈਂਡਲ ਕਰ ਚੁੱਕਿਆ ਤੇ ਇਸ ਕਲੱਬ ਦਾ ਜਿਹੜਾ ਮੇਨ ਮੋਟਿਵ ਆ ਉਹ ਐਮਰਜੈਂਸੀ ਸੇਵਾਵਾਂ ਦੇਣਾ। ਕਿਸੇ ਵੀ ਤਰ੍ਹਾਂ ਦੀ ਐਮਰਜੈਂਸੀ, ਐਕਸੀਡੈਂਟ ਹੋ ਗਿਆ ਜਾਂ ਕੋਈ ਡਿਲੀਵਰੀ ਕੇਸ ਹੋ ਗਿਆ, ਕਿਸੇ ਵੀ ਤਰ੍ਹਾਂ ਦੀ ਕਿਸੇ ਪਰਿਵਾਰ ਤੇ ਐਮਰਜੈਂਸੀ ਪੈਂਦੀ ਆ ਜਾਂ ਕਿਸੇ ਰਾਹੀਗੀਰ ਤੇ ਐਮਰਜੈਂਸੀ ਕੋਈ ਐਕਸੀਡੈਂਟਲ ਘਟਨਾ ਵਾ- ਵਾਪਰਦੀ ਆ, ਤਾਂ ਜਿਹੜਾ ਮਾਨਵ ਸਹਾਰਾ ਕਲੱਬ ਆ ਇਹ ਮੌਕੇ ਤੇ ਮੌਜੂਦ ਹੁੰਦਾ। ਤਾਂ ਇਹਨਾਂ ਦੀ ਸਾਡੇ ਇਲਾਕੇ ਨੂੰ, ਰਾਮਪੁਰਾ ਫੂਲ ਇਲਾਕੇ ਨੂੰ ਬੜੀ ਵੱਡੀ ਦੇਣ ਆ। ਤੇ ਇਸ ਕਲੱਬ ਨੇ ਨਾ ਹਰ ਚੀਜ਼ ਦੀ ਮੈਨੇਜਮੈਂਟ ਦੇ ਲਈ ਪੈਸੇ ਦੀ ਲੋੜ ਹੁੰਦੀ ਆ, ਤਾਂ ਇਸ ਕਲੱਬ ਨੇ ਵੀ ਇੱਕ ਡਰਾ ਸ਼ੁਰੂ ਕਰਿਆ। ਇਸ ਡਰਾ ਦਾ ਕੋਈ ਨਿੱਜੀ ਮਹੱਤਵ ਨਹੀਂ ਹੈਗਾ। ਇਹ ਡਰਾ ਦਾ ਜੋ ਵੀ ਪੈਸਾ ਉਹ ਡੋਨੇਸ਼ਨ ਦੇ ਰੂਪ ਦੇ ਵਿੱਚ ਲੋਕਾਂ ਤੇ ਹੀ ਲਗਾਇਆ ਜਾਊਗਾ। ਪਰ ਇਹਦੇ ਨਾਲ ਨਾਲ ਇੱਕ ਅ, ਇੱਕ ਸੌ ਤਿੰਨ ਇਨਾਮ ਰੱਖੇ ਹੋਏ ਨੇ ਜਿਹੜੇ ਕਿ ਤੀਹ ਜੂਨ ਨੂੰ ਬੀਬੀ ਪਾਰੋ ਦੇ ਮੰਦਿਰ ਦੇ ਵਿੱਚ ਕੱਢੇ ਜਾਣੇ ਆ। ਬਾਕੀ ਆਪਾਂ ਗੱਲ ਸ਼ਮਸ਼ੇਰ ਸਿੰਘ ਜੀ ਨਾਲ ਕਰਦੇ ਆ, ਉਹ ਤਾਂ ਆਪਾਂ ਨੂੰ ਵਿਸਤਾਰ ਦੇ ਵਿੱਚ ਦੱਸ ਦੇਣਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਬਾਈ ਜੀ, ਜਿਹੜਾ ਆਪਣਾ ਇਹ ਤੁਸੀਂ ਇਨਾਮ ਰੱਖ ਸਕੇ ਹੋ, ਇਹਦੇ ਸਾ- ਇਹਦੇ ਨਾਲ ਸਰੋਤਿਆਂ ਨੂੰ ਵਿਸਤਾਰ ਦੇ ਵਿੱਚ ਜਾਣਕਾਰੀ ਦਿਓ ਵੀ ਕਦੋਂ ਤੁਸੀਂ ਕੱਢਣੇ ਹੋ, ਕੀ ਟਾਈਮ ਹੋਊਗਾ ਕਿ ਕੀ ਰੂਲਸ ਨੇ।
ਸੁਖਜਿੰਦਰ ਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਅਸੀਂ ਇਹ ਦੱਸਣਾ ਚਾਹੁੰਦੇ ਆ ਵੀ ਕਈ ਵਾਰੀ ਕੀ ਹੁੰਦਾ ਵੀ ਅਸੀਂ ਕਿਸੇ ਦੀ ਮਦਦ ਕਰਨੀ ਚਾਹੁੰਦੇ ਆ ਪਰ ਆਰਥਿਕ ਪੱਖੋਂ ਅਸੀਂ ਕਰ ਨਹੀਂ ਸਕਦੇ।
ਹਾਂਜੀ।
ਤੇ ਜੇ ਆਰਥਿਕ ਪੱਖੋਂ ਨਹੀਂ ਮਦਦ ਕਰ ਸਕਦੇ ਤਾਂ ਸਾਡੇ ਮਦਦ ਕਰਨ ਦੇ ਹੋਰ ਵੀ ਕਈ ਰਾਹ ਹੁੰਦੇ ਨੇ, ਜਿਵੇਂ ਕਿ ਆਪਾਂ ਇਹ ਵੀਡੀਓ ਦੇ ਵਿੱਚ ਅਸੀਂ ਸਾਰਾ ਕੁਝ ਦੱਸ ਰਹੇ ਹਾਂ। ਤਾਂ ਜੇ ਤੁਸੀਂ ਆਰਥਿਕ ਪੱਖੋਂ ਮਦਦ ਨਹੀਂ ਕਰ ਸਕਦੇ ਤਾਂ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਲੋਕਾਂ ਕੋਲੇ ਪਹੁੰਚ ਸਕੇ ਤੇ ਉਹ ਇਸ ਦਾਨ ਦੇ ਵਿੱਚ ਹਿੱਸਾ ਪਾ ਸਕਣ।
ਹਾਂਜੀ।
ਹੁਣ ਇਸ ਤੋਂ ਅਗਲੀ ਗੱਲ ਕਿ ਮਾਨਵ ਸਹਾਰਾ ਕਲੱਬ ਜਿਹੜਾ ਫੂਲ ਦਾ ਬਣਿਆ ਹੋਇਆ, ਜਿਹਦੇ ਪ੍ਰਧਾਨ ਮੱਖਣ ਜੀ ਨੇ, ਤੇ ਇਹ ਕੋਈ ਡੇਢ ਸਾਲ ਤੋਂ ਐਕਟੀਵਿਟੀ ਕਰ ਰਿਹਾ ਹੈਗਾ। ਇਹਦੇ ਵਿੱਚ ਹੁਣ ਤੱਕ ਪੌਣੇ ਚਾਰ ਸੌ ਦੇ ਕਰੀਬ ਕੇਸ, ਜਿਹਦੇ ਵਿੱਚ road accident, emergency delivery case, ਜਿਨ੍ਹਾਂ ਨੂੰ ਟਾਈਮ ਟੂ ਟਾਈਮ ਹਸਪਤਾਲ ਪਹੁੰਚਾਇਆ ਜਾਂਦਾ ਹੈ, ਦਿਨ ਹੋਵੇ ਚਾਹੇ ਰਾਤ ਹੋਵੇ। ਪਰ ਤੁਹਾਡੇ ਵਾਲੀ ਉਹੀ ਗੱਲ ਵੀ ਕਿਸੇ ਵੀ ਚੀਜ਼ ਨੂੰ ਚਲਾਉਣ ਵਾਸਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਪੈਸਾ ਜ਼ਰੂਰੀ ਹੈ।
ਹਾਂਜੀ।
ਤੇ ਸਾਨੂੰ ਵੀ ਇਹ ਬੜੀ ਖੁਸ਼ੀ ਹੁੰਦੀ ਹੈ ਕਿ ਕਲੱਬ ਨੇ ਇੱਕ ਮਤਾ ਪਾਇਆ ਵੀ ਕਿਉਂ ਨਾ ਆਪਾਂ ਕਲੱਬ ਨੂੰ ਦਾਨ ਦਾ ਦਾਨ ਤੇ ਲੋਕਾਂ ਵਾਸਤੇ ਇਨਾਮ। ਤਾਂ ਇਹਨਾਂ ਨੇ ਇੱਕ ਦਾਨ ਪਾਤਰ ਸਕੀਮ ਚਲਾਈ ਹੈ, ਜਿਹਦੇ ਵਿੱਚ ਇੱਕ ਸੌ ਤਿੰਨ ਦੇ ਇਨਾਮ ਕੁੱਲ ਕੱਢੇ ਜਾਣਗੇ ਤੇ ਇਨਾਮ ਤੀਹ ਜੂਨ ਦਿਨ ਐਤਵਾਰ ਨੂੰ ਸਿੱਧ ਬੀਬੀ ਪਾਰੋ ਮੰਦਿਰ ਵਿਖੇ ਦੁਪਹਿਰ ਦੋ ਵਜੇ ਤੋਂ ਬਾਅਦ ਕੱਢੇ ਜਾਣਗੇ।
ਠੀਕ ਹੈ ਜੀ।
ਤੇ ਕੂਪਨ ਦਾ ਰੇਟ ਹੈ ਸੌ ਰੁਪਿਆ।
ਵੀ ਜੇ ਤੁਸੀਂ ਮਤਲਬ ਕਿ ਕੂਪਨ ਖਰੀਦਦੇ ਹੋ, ਨਿਕਲ ਆਇਆ ਇਨਾਮ ਤੇ ਨਹੀਂ ਤਾਂ ਦਾਨ ਦਾ ਦਾਨ। ਸੋ ਸਾਰੇ ਵੀਰਾਂ ਨੂੰ ਅਸੀਂ
ਇੱਕ ਜਿਹੜੇ ਕੂਪਨ ਆ ਉਹਨਾਂ ਤੇ ਕੋਈ ਅ, ਇਸ ਤਰ੍ਹਾਂ ਦੀ ਸਕੀਮ ਤਾਂ ਨਹੀਂ ਵੀ ਜੋ ਵੱਧ ਖਰੀਦੂ ਜਾਂ ਘੱਟ ਖਰੀਦੂ, ਸਾਰਿਆਂ ਲਈ ਇੱਕ ਹੀ ਸਿਸਟਮ ਆ?
ਨਹੀਂ, ਜੇ ਮੰਨ ਲਓ ਕਈ ਵਾਰੀ ਇਹ ਹੁੰਦਾ ਵੀ ਅਸੀਂ ਕਹਿ ਦਿੰਦੇ ਆ ਜੀ ਅਸੀਂ ਆ ਫਲਾਨੇ ਨੇ ਉਹਦੀ ਵੀ ਕਟਵਾਤੀ, ਉਹਦੀ ਵੀ ਕਟਵਾਤੀ ਪਰਚੀ। ਨਹੀਂ, ਜੇ ਇੱਕੋ ਹੀ ਪਰਿਵਾਰ ਮੰਨ ਲਓ ਵੀਹ ਕੂਪਨ ਲੈਂਦਾ ਤਾਂ ਉਹਨੂੰ ਦੋ ਕੂਪਨ ਦਿੱਤੇ ਜਾ ਸਕਦੇ ਐਕਸਟਰਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਜੇ ਅਗਲਾ ਕਹਿੰਦਾ ਵੀ ਅਸੀਂ ਮਤਲਬ ਕਿ ਆ ਵੀਹ ਜਣੇ ਇਕੱਠੇ ਕਰਕੇ ਲਿਆਏ ਆ ਜੀ, ਇਹਨਾਂ ਦਾ ਇਕੱਲੇ ਇਕੱਲੇ ਦਾ ਕੱਟ ਦਿਓ, ਉੱਥੇ ਕੋਈ ਸਕੀਮ
ਇਹ ਇੱਕ ਜਿਹੜਾ ਵਹੀਕਲ ਤੁਸੀਂ ਰੱਖਿਆ ਹੋਇਆ, ਅ, ਦੋ ਪਹੀਆ ਵਹੀਕਲ ਆ ਜਿਹੜਾ ਨਾਮ ਦੇ ਤੌਰ ਤੇ ਰੱਖਿਆ ਹੋਇਆ, ਉਹਦੇ ਕਾਗਜ਼ਾਤ ਆ ਜਿਹੜੇ ਉਹ ਅ, ਜਿਹੜਾ ਜਿਹੜੇ ਨੂੰ ਨਾਮ ਨਿਕਲੂ ਉਹਨੂੰ ਤਿਆਰ ਕਰਾਉਣੇ ਪੈਣਗੇ ਜਾਂ ਕਲੱਬ ਤਿਆਰ ਕਰਵਾ ਕੇ?
ਨਹੀਂ ਜੀ। ਉਹਦੇ ਵਿੱਚ ਕੀ ਹੈ ਵੀ ਕਲੱਬ ਵੱਲੋਂ ਉਹਨੂੰ ਸਕੂਟਰੀ ਤੇ ਬਿੱਲ ਦਿੱਤਾ ਜਾਊਗਾ। ਜਿਹੜਾ ਆਰਸੀ ਬਣਾਉਣ ਦਾ ਖਰਚਾ ਹੈ ਉਹ ਜਿਹਨੂੰ ਵੀ ਇਨਾਮ ਨਿਕਲੂਗਾ ਉਹ ਖੁਦ ਆਰਸੀ ਬਣਵਾਊਗਾ, ਜੋ ਉਹਦਾ ਬੀਮਾ ਜੋ ਵੀ ਕਾਗਜ਼ ਪੱਤਰ ਹੈ ਉਹ ਖੁਦ ਤਿਆਰ ਕਰਵਾਊਗਾ।
ਇੱਕ ਪੇਮੈਂਟ ਦਾ ਜ਼ਰੀਆ ਵੀ ਸਰੋਤਿਆਂ ਨੂੰ ਜ਼ਰੂਰ ਦੱਸ ਦਿਓ ਵੀ ਤੁਸੀਂ ਪੇਮੈਂਟ ਆ ਜਿਹੜੀ ਉਹ ਕਿਸ ਢੰਗ ਦੇ ਨਾਲ ਅ, ਲੈਂਦੇ ਹੋ, ਵੀ ਤੁਸੀਂ ਜਿਹੜਾ ਕੂਪਨ ਆਨਲਾਈਨ ਵੀ ਦਿੰਦੇ ਹੋ ਜਾਂ ਫਿਰ ਬਾਈ ਹੈਂਡ ਹੀ ਆ?
ਹਾਂਜੀ, ਇਹਦੇ ਵਿੱਚ ਕੀ ਹੈ ਕਿ ਜੇ ਤਾਂ ਅਗਲਾ ਆਪ ਚੱਲ ਕੇ ਆ ਜਾਂਦਾ ਹੈ ਤਾਂ ਬਾਈ ਹੈਂਡ ਵੀ ਕੂਪਨ ਦਿੱਤਾ ਜਾਂਦਾ ਹੈ। ਜੇ ਕੋਈ ਬਾਈ ਹੈਂਡ ਨਹੀਂ ਆ ਸਕਦਾ, ਜਿਸ ਤਰ੍ਹਾਂ ਆਪਣੀ ਇਹ ਵੀਡੀਓ ਵਾਇਰਲ ਹੋਣੀ ਆ ਤਾਂ ਵੀਡੀਓ ਜਿਹਦੇ ਕੋਲੇ ਜਾਂਦੀ ਆ ਉਹ ਦੂਰ ਬੈਠਾ, ਉਹ ਕਹਿੰਦਾ ਵੀ ਮੈਂ ਇਸ ਦਾਨ ਪਾਤਰ ਦਾ ਹਿੱਸਾ ਬਣਨਾ ਤੇ ਪਰ ਮੈਂ ਕੂਪਨ ਕਿਵੇਂ ਖਰੀਦਾਂ, ਤਾਂ ਉਹਨਾਂ ਵਾਸਤੇ ਵੀ ਇਹ ਸਹੂਲਤ ਦਿੱਤੀ ਗਈ ਹੈ ਵੀ ਕਲੱਬ ਨੇ ਇੱਕ ਆਪਦਾ ਸਕੈਨਰ ਦਿੱਤਾ ਹੋਇਆ, ਜਿਹੜਾ ਕਿ ਤੁਸੀਂ ਇਹਦੇ ਤੇ ਵੀ ਦਿਖਾ ਸਕਦੇ ਹੋ ਵੀ ਆਹ ਕਲੱਬ ਨੇ ਇੱਕ ਸਕੈਨਰ ਦਿੱਤਾ ਹੋਇਆ ਕਿ ਜਿਹਨੂੰ ਸਕੈਨ ਕਰਕੇ ਇਹਦੇ ਵਿੱਚ ਵੀ ਪੇਮੈਂਟ ਕਰ ਸਕਦੇ ਆ।
ਹਾਂਜੀ, ਆ ਪੋਸਟਰ ਦੇ ਉੱਤੇ ਦਿੱਤਾ ਹੋਇਆ ਜੀ ਸਕੈਨਰ। ਹਾਂਜੀ ਹਾਂਜੀ।
ਤੇ ਪੇਮੈਂਟ ਕਰਕੇ ਤਿਰਾਨਵੇਂ ਸੱਤ ਸੌ ਚੌਦਾਂ ਜ਼ੀਰੋ ਜ਼ੀਰੋ ਇੱਕ ਸੌ ਅੱਠ ਤੇ ਤਿਰਾਨਵੇਂ ਸੱਤ ਸੌ ਪੰਦਰਾਂ ਜ਼ੀਰੋ ਜ਼ੀਰੋ ਇੱਕ ਸੌ ਅੱਠ ਇਹ ਨੰਬਰਾਂ ਤੇ ਮੈਸੇਜ ਭੇਜ ਸਕਦੇ ਆ।
ਹਾਂਜੀ
ਤੇ ਨਾਲ ਜੋ ਵੀ ਪੇਮੈਂਟ ਕਰੀ ਹੈ ਉਹ ਚਾਹੇ WhatsApp ਦੇ ਨੰਬਰ ਦੇ ਉੱਤੇ ਕੀਤੀ ਹੈ, ਚਾਹੇ ਇਸ ਸਕੈਨਰ ਦੇ ਉੱਤੇ ਕੀਤੀ ਹੈ, ਉਹਦਾ ਸਕਰੀਨਸ਼ਾਟ ਇਹਨਾਂ ਨੰਬਰਾਂ ਤੇ ਭੇਜ ਸਕਦੇ ਆ ਤੇ ਨਾਲ ਦੀ ਨਾਲ ਉਸੇ ਨੰਬਰ ਤੇ ਉਹਨਾਂ ਨੂੰ ਕੂਪਨ ਦਾ ਨੰਬਰ ਤੇ ਕੂਪਨ ਦੀ ਫੋਟੋ ਭੇਜ ਦਿੱਤੀ ਜਾਊਗੀ।
ਤੇ ਕੂਪ ਅਹ ਜਿਹੜੇ ਕੂਪਨਾਂ ਜਦੋਂ ਡਰਾ ਕੱਢਿਆ ਜਾਊਗਾ ਤੀਹ ਜੂਨ ਨੂੰ, ਤਾਂ ਉਹ ਕਿਹੜੀ ਜਗ੍ਹਾ ਦੇ ਉੱਤੇ ਤੇ ਕਿੰਨੇ ਟਾਈਮ ਟਾਈਮ ਤੋਂ ਬ- ਕੱਢਿਆ ਜਾਊਗਾ, ਉਹ ਵੀ ਦਾ ਸਾਰਾ ਕਲੀਅਰ ਕਰ ਦਿਓ ਵੀ ਕੋਈ ਖੱਜਲ ਖਵਾਰ ਨਾ ਹੋਵੇ।
ਹਾਂ, ਇਹ ਜਿਹੜਾ ਇਨਾਮ ਕੱਢਿਆ ਜਾ ਰਿਹਾ ਇਹ ਪਿੰਡ ਫੂਲ ਦੇ ਵਿੱਚ ਬਹੁਤ ਹੀ ਇੱਕ ਧਾਰਮਿਕ ਜਗ੍ਹਾ ਸਿੱਧ ਬੀਬੀ ਪਾਰੋ ਦਾ ਮੰਦਿਰ ਹੈ ਜੀ, ਜਿਹਦਾ ਹਰ ਸਾਲ ਦੋ ਤੇ ਤਿੰਨ ਹਾੜ ਨੂੰ ਮੇਲਾ ਵੀ ਲੱਗਦਾ ਹੈ। ਤਾਂ ਤੀਹ ਜੂਨ ਦਿਨ ਐਤਵਾਰ ਨੂੰ ਦੁਪਹਿਰ ਦੋ ਵਜੇ ਤੋਂ ਬਾਅਦ ਸਿੱਧ ਬੀਬੀ ਪਾਰੋ ਮੰਦਿਰ ਦੇ ਉੱਤੇ ਇਨਾਮ ਕੱਢਿਆ ਜਾਊਗਾ ਔਰ ਇਨਾਮ ਸਾਰੀ ਪਬਲਿਕ ਦੇ ਵਿੱਚ ਸਭ ਦੇ ਸਾਹਮਣੇ ਕੱਢਿਆ ਜਾਊਗਾ। ਔਰ ਦੂਸਰੀ ਗੱਲ ਕਿ ਇਹ ਜਿਹੜੇ ਇਨਾਮ ਕੱਢੇ ਜਾਣੇ ਆ, ਇਹਦੀ ਇਹ ਵੀ ਗਾਰੰਟੀ ਹੈ ਕਿ ਜਿਹੜੇ ਕੂਪਨ ਕਟਵਾਏ ਆ ਲੋਕਾਂ ਨੇ ਦਾਨ ਦਿੱਤਾ ਹੈ ਤਾਂ ਉਹਨਾਂ ਵਿੱਚ ਹੀ ਇਹ ਇਨਾਮ ਦਿੱਤੇ ਜਾਣਗੇ। ਇਹ ਨਹੀਂ ਵੀ ਜੋ ਕਾਪੀਆਂ ਛਪ ਗਈਆਂ ਵੀ ਅਸੀਂ ਸਾਰੇ ਕੂਪਨ ਪਾ ਦੇਣੇ ਆ, ਕੋਈ ਕੱਟਿਆ ਗਿਆ ਨਾ ਕੱਟਿਆ ਗਿਆ। ਕੂਪਨ ਉਹੀ ਪੈਣੇ ਆ ਜਿਹੜੇ ਕੱਟੇ ਗਏ ਆ। ਤਾਂ ਇਹਦਾ ਮਤਲਬ ਇਹ ਇਨਾਮ ਲੋਕਾਂ ਵਿੱਚ ਹੀ ਦੇਣ ਦੀ ਗਾਰੰਟੀ।
ਠੀਕ ਹੈ ਮੱਲੀ ਸਾਹਿਬ, ਕੋਈ ਹੋਰ ਐਕਸਟਰਾ ਜਾਣਕਾਰੀ ਜੋ ਤੁਸੀਂ ਸਾਂਝੀ ਕਰਨਾ ਚਾਹੁੰਦੇ ਹੋ? ਬਾਕੀ ਤਾਂ ਆਪਾਂ ਸਾਰੀਆਂ ਗੱਲਾਂ ਜਿਹੜੀਆਂ ਦਰਸ਼ਕਾਂ ਨੂੰ ਦੱਸ ਚੁੱਕੇ ਹਾਂ। ਕੋਈ
ਦੇਖੋ, ਅਗਲੀ ਗੱਲ ਅਸੀਂ ਇਹ ਵੀ ਦੱਸਣੀ ਚਾਹੁੰਦੇ ਹਾਂ ਵੀ ਜਿਵੇਂ ਮਾਨਵ ਸਹਾਰਾ ਕਲੱਬ ਨੇ ਆਪਦੀ ਐਂਬੂਲੈਂਸ ਚੌਵੀ ਘੰਟੇ ਸਰਵਿਸ ਵਾਸਤੇ ਦਿੱਤੀ ਹੋਈ ਹੈ ਕਿ ਵੀਹ ਪੱਚੀ ਕਿਲੋਮੀਟਰ ਦੇ ਵਿੱਚ ਕੋਈ ਵੀ ਐਕਸੀਡੈਂਟ ਕੇਸ ਹੁੰਦਾ ਹੈ, ਐਮਰਜੈਂਸੀ ਕੋਈ ਡਿਲੀਵਰੀ ਕੇਸ ਹੁੰਦਾ ਹੈ, ਉਹਨੂੰ ਹਸਪਤਾਲ ਪਹੁੰਚਾਉਣ ਦਾ ਪ੍ਰਬੰਧ ਕਰਦੀ ਹੈ, ਦਿਨ ਹੋਵੇ ਚਾਹੇ ਰਾਤ ਹੋਵੇ। ਇਸ ਤੋਂ ਅਗਲਾ ਜਿਹੜਾ ਮਤਲਬ ਕਿ ਵਿਚਾਰ ਵਟਾਂਦਰਾ ਕਲੱਬ ਵੱਲੋਂ ਹੋਇਆ ਹੋਣ ਜਾ ਰਿਹਾ ਕਿ ਅਸੀਂ ਇੱਕ ਜਿਹੜੀ ਅੰਤਮ ਯਾਤਰਾ ਉਹਦੇ ਵਾਹਨ ਦੇ ਵਾਸਤੇ ਵੀ ਤਿਆਰੀ ਚੱਲ ਰਹੀ ਹੈ, ਪਰ ਉਹ ਵੀ ਤਾਂ ਹੋਊਗਾ ਜੇ ਲੋਕਾਂ ਦਾ ਸਹਿਯੋਗ ਹੋਊਗਾ, ਲੋਕ ਸਾਨੂੰ ਕਲੱਬ ਨੂੰ ਆਰਥਿਕ ਮਦਦ ਦੇਣਗੇ ਤਾਂ ਉਹ ਵੀ ਤਾਂ ਹੀ ਸੰਭਵ ਹੋ ਸਕੂਗਾ।
ਦੋਸਤੋ, ਇਹ ਮਾਨਵ ਸਹਾਰਾ ਕਲੱਬ ਦੀ ਟੀਮ ਖੜੀ ਆ। ਇਹਦੇ ਵਿੱਚ ਮਾਨਵ ਸਹਾਰਾ ਕਲੱਬ ਦੇ ਟੀਮ ਮੈਂਬਰਾਂ ਨੇ ਆਪਾਂ ਨੂੰ ਜਾਣਕਾਰੀ ਦਿੱਤੀ। ਸਾਰੇ ਜਿਹੜੇ ਭਰਾ ਨੇ ਆਪਣੇ ਨਾਲ ਸ਼ਾਮਲ ਆ, ਹੋ ਸਕਦਾ ਕੁਝ ਕੱਬੀ ਰੁਝੇਵਿਆਂ ਦੇ ਵਿੱਚ ਵੀ ਸ਼ਾਮਲ ਹੋਣ, ਪਰ ਉਹਨਾਂ ਦਾ ਦੱਸਣਾਗਾ ਵੀ ਇਹਦੇ ਨਾਲ ਤੁਸੀਂ ਦੋ ਕੰਮ ਕਰ ਸਕਦੇ ਹੋ। ਜਿਵੇਂ ਇੱਕ ਕਹਾਵਤ ਆ, ਨਾਲੇ ਪੁੰਨ ਨਾਲੇ ਫਲੀਆਂ। ਤੁਸੀਂ ਦਾਨ ਵੀ ਕਰ ਸਕਦੇ ਹੋ ਤੇ ਡਰਾ ਵੀ ਪਾ ਸਕਦੇ ਹੋ। ਤੁਹਾਡੇ ਜਿਹੜੇ ਦੋਨੇ ਕਾਰਜ ਆ ਇੱਕ ਤੀਰ ਨਾਲ ਪੂਰੇ ਹੁੰਦੇ ਆ। ਵੱਧ ਤੋਂ ਵੱਧ ਜਿਹੜੇ ਕੂਪਨ ਆਪਾਂ ਮਾਨਵ ਸਹਾਰਾ ਕਲੱਬ ਦੇ ਪਾਉਣੇ ਆ, ਤਾਂ ਕਿ ਜਿਹੜੇ ਇਸ ਤਰ੍ਹਾਂ ਦੇ ਕਲੱਬ ਨੇ ਜਾਂ ਜੋ ਵੀ ਇਸ ਤਰ੍ਹਾਂ ਦੀ ਸੇਵਾ ਕਰਨ ਵਾਲੇ ਸਮਾਜ ਸੇਵੀ ਨੇ, ਉਹਨਾਂ ਨੂੰ ਹੌਸਲਾ ਮਿਲੇ, ਉਹ ਵੱਧ ਚੜ੍ਹ ਕੇ ਜਿਹੜੀ ਸਮਾਜ ਦੀ ਸੇਵਾ ਕਰ ਸਕਣ। ਤੇ ਅਸੀਂ ਆਪਣੇ ਪੰਜਾਬ ਨੂੰ, ਕਿਉਂਕਿ ਆਪਾਂ ਨੂੰ ਪਤਾ ਵੀ ਆਪਾਂ ਨੂੰ ਹੁਣ ਆਪ ਨੂੰ ਹੀ ਆਪਦਾ ਸਿਰ ਗੁੰਦਣਾ ਪੈਂਦਾ, ਤੇ ਉਸ ਸਥਿਤੀ ਦੇ ਵਿੱਚ ਇਹੋ ਜਿਹੀਆਂ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਇਹੀ ਲੋਕਾਂ ਦੇ ਕੰਮ ਆਉਂਦੀਆਂ।
ਤੇ ਇੱਕ ਹੋਰ ਵੀ ਦੱਸਣਾ ਚਾਹੁੰਦੇ ਆ ਕਿ ਇਹ ਜਿਹੜਾ ਪੈਸਾ ਇਕੱਠਾ ਹੋਣਾ ਹੈ ਦਾਨ ਪਾਤਰ ਸਕੀਮ ਦੇ ਰਾਹੀਂ ਜਿੰਨਾ ਵੀ ਪੈਸਾ ਇਕੱਠਾ ਹੋਊਗਾ, ਇਹਦੇ ਤੇ ਵੀ ਕਿਸੇ ਦਾ ਪਰਸਨਲੀ ਹੱਕ ਕੋਈ ਨਹੀਂ ਹੋਊਗਾ।
ਹਾਂਜੀ,
ਇਹ ਪੈਸਾ ਸਾਰਾ ਜਿਹੜਾ ਉਹ ਮਾਨਵਤਾ ਦੀ ਸਹਾਇਤਾ ਵਾਸਤੇ ਮਾਨਵ ਸਹਾਰਾ ਕਲੱਬ ਵੱਲੋਂ ਲਾਇਆ ਜਾਣਾ।
ਲੈ ਵੀ ਇਹ ਵੀ ਨੋਟ ਕਰ ਲਓ ਵੀ ਜਿੰਨਾ ਵੀ ਪੈਸਾ ਡਰਾ ਦੇ ਥਰੂ ਇਕੱਠਾ ਹੁੰਦਾ ਜਾਂ ਦਾਨ ਦੇ ਤੌਰ ਤੇ ਇਕੱਠਾ ਹੁੰਦਾ, ਇਹਦੇ ਤੇ ਨਿੱਜੀ ਕਿਸੇ ਬੰਦੇ ਦਾ ਕੋਈ ਅਧਿਕਾਰ ਨਹੀਂ। ਜਿਹੜਾ ਇਹਦਾ ਸਪੈਸ਼ਲ ਸਿਸਟਮ ਆ ਉਹ ਸਾਰਾ ਮਾਨਵ ਸਹਾਰਾ ਕਲੱਬ ਦੇ ਜਿਹੜਾ ਸਿਸਟਮ ਦੇ ਅੰਡਰ ਹੀ ਚੱਲਦਾਗਾ। ਕੋਈ ਇਸ ਤਰ੍ਹਾਂ ਦੇ ਨਹੀਂ ਹੈਗਾ ਵੀ ਕਿਸੇ ਨਿੱਜੀ ਬੰਦੇ ਦੀ ਜੇਬ 'ਚ ਇਹ ਪੈਸਾ ਜਾਂਦਾ। ਇਹਦੇ ਤੇ ਇਕੱਲੇ ਬੰਦੇ ਦਾ ਕੋਈ ਅਧਿਕਾਰ ਨਹੀਂ। ਸਮੁੱਚੀ ਟੀਮ ਆ ਜਿਹੜੀ, ਇਹ ਟੀਮ ਵਰਕ ਆ, ਤੇ ਟੀਮ ਵਰਕ ਦੇ ਵਿੱਚ ਕਦੇ ਵੀ ਕਿਸੇ ਤਰ੍ਹਾਂ ਦੀ ਕੋਈ ਹੇਰਾਫੇਰੀ ਜਾਂ ਉਹਦਾ ਕੋਈ ਸਮੱਸਿਆ ਨਹੀਂ ਹੁੰਦੀ ਹੁੰਦੀ ਕਿਉਂਕਿ ਟੀਮ ਵਰਕ ਦੇ ਵਿੱਚ ਸਾਰੇ ਮੈਂਬਰ ਇਕੱਠੇ ਬੈਠ ਕੇ ਵਿਚਾਰ ਵਟਾਂਦਰਾ ਕਰਦੇ ਆ। ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ ਵੱਧ ਤੋਂ ਵੱਧ ਕੂਪਨਾਂ ਜਿਹੜੇ ਮਾਨਵ ਸਹਾਰਾ ਕਲੱਬ ਵਾਲੇ ਵੀਰਾਂ ਦੇ ਅਕਾਊਂਟ ਦੇ ਤੁਸੀਂ ਸੈਂਡ ਕਰਕੇ ਪਾਓ ਜਾਂ ਬਾਈ ਹੈਂਡ ਖਰੀਦੋ, ਤੇ ਇਸ ਵੀਡੀਓ ਨੂੰ ਹਰ ਤਾਈਂ ਸ਼ੇਅਰ ਕਰ ਦਿਓ। ਤੇ ਨੰਬਰ ਤੁਸੀਂ
ਇਸ ਨੰਬਰ ਇੱਕ ਵਾਰੀ ਫੇਰ ਦੱਸ ਦਿੰਨੇ ਆ, ਤਿਰਾਨਵੇਂ ਸੱਤ ਇੱਕ ਚਾਰ ਜ਼ੀਰੋ ਜ਼ੀਰੋ ਇੱਕ ਜ਼ੀਰੋ ਅੱਠ, ਤਿਰਾਨਵੇਂ ਸੱਤ ਇੱਕ ਪੰਜ ਜ਼ੀਰੋ ਜ਼ੀਰੋ ਇੱਕ ਜ਼ੀਰੋ ਅੱਠ। ਤੇ ਇਹ ਨੰਬਰ ਇਸ ਵੀਡੀਓ ਦੇ ਫਲੈਸ਼ ਦੇ ਉੱਤੇ ਵੀ ਰੈਗੂਲਰ ਦਿੱਤਾ ਜਾਊਗਾ ਤੇ ਨਾਲ ਜਿਹੜਾ ਸਕੈਨਰ ਹੈ ਉਹ ਵੀ ਨਾਲ ਪਾਇਆ ਜਾਊਗਾ, ਉੱਥੋਂ ਵੀ ਤੁਸੀਂ ਸਕੈਨ ਕਰਕੇ ਪੇਮੈਂਟ ਕਰ ਸਕਦੇ ਹੋ ਤੇ ਕੂਪਨ ਖਰੀਦ ਸਕਦੇ ਹੋ।
ਤੇ ਦੋਸਤੋ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਤਾਂ ਕਿ ਮਾਨਵ ਸਹਾਰਾ ਕਲੱਬ ਦਾ ਜਿਹੜਾ ਹੌਸਲਾ ਉਹ ਇਸੇ ਤਰ੍ਹਾਂ ਬਰਕਰਾਰ ਰਹੇ ਤੇ ਇਹ ਵੱਧ ਤੋਂ ਵੱਧ ਸਮਾਜ ਦੀ ਸੇਵਾ ਇਸੇ ਤਰ੍ਹਾਂ ਕਰਦੇ ਰਹਿਣ। ਧੰਨਵਾਦ।